Ferozepur ਅੰਦਰ ਲੋਕਾਂ ਦੇ ਮਨਾਂ 'ਚੋਂ ਕਾਨੂੰਨ ਦਾ ਖੌਫ ਇਸ ਕਦਰ ਖਤਮ ਹੋ ਚੁੱਕਾ ਹੈ ਕਿ ਘਰੇਲੂ ਵਿਵਾਦ ਦੇ ਚੱਲਦਿਆਂ ਵੀ ਲੋਕ ਗੋਲੀਆਂ ਚਲਾ ਰਹੇ ਹਨ। ਤਾਜ਼ਾ ਮਾਮਲਾ Ferozepur ਦੇ ਪਿੰਡ ਬੁੱਕਲਵਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਰਹਿਣ ਵਾਲੀ ਇੱਕ ਲੜਕੀ ਨੇ ਆਪਣੇ ਹੀ ਪਤੀ ਤੇ ਦੋਸ਼ ਲਗਾਏ ਹਨ ਕਿ ਉਸ ਦੇ ਪਤੀ ਨੇ ਉਸ ਦੇ ਪੇਕੇ ਘਰ ਆ ਕੇ ਉਸ ਦੀ ਕੁੱਟਮਾਰ ਕੀਤੀ ਹੈ ਅਤੇ ਗੋਲੀ ਵੀ ਚਲਾ ਦਿੱਤੀ। ਇਸ ਤੋਂ ਬਾਅਦ ਜ਼ਖਮੀ ਹਾਲਤ ਵਿੱਚ Ferozepur ਦੇ ਸਿਵਲ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਇਲਾਜ ਕੀਤਾ ਜਾ ਰਿਹਾ ਹੈ।
ਕਿਰਨਾ ਹੈ ਮੇਰਾ ਨਾਂ।
ਕਿੰਨਾ ਇਹ ਕਿੱਥੇ ਵਿਆਹੇ ਹੋ, ਕਿੰਨੀ ਦੇਰ ਹੋ ਗਈ ਵਿਆਹ ਹੈ?
ਵੀਰੇ, ਮੇਰੇ ਵਿਆਹ ਨੂੰ 6ਵਾਂ ਸਾਲ ਲੱਗਾ ਹੈ।
ਤੇ ਕਿੱਥੇ ਵਿਆਹੇ ਸੀ?
ਮੱਲਾ ਵਾਲੇ ਦੇ ਕੋਲ ਪਿੰਡ ਸੁੱਧੇ ਵਾਲਾ ਹੈ ਅਸੀਂ, ਮੈਂ ਉੱਥੇ ਵਿਆਹੀ ਹਾਂ। ਵੀਰੇ, 5 ਸਾਲ ਤੋਂ ਇਹ ਮੈਨੂੰ ਬਹੁਤ ਮੇਰੇ ਨਾਲ ਕੁੱਟਮਾਰ ਕਰਦਾ ਨਜਾਇਜ਼। 3 ਸਾਲ ਮੈਂ ਆਪਦੇ ਮੰਮੀ ਡੈਡੀ ਨੂੰ ਨਹੀਂ ਦੱਸਿਆ। ਹੁਣ ਮੇਰੇ ਤੋਂ ਕੁੱਟ ਬਰਦਾਸ਼ਤ ਨਹੀਂ ਹੁੰਦੀ ਵੀਰੇ, ਮੈਂ ਆਪਦੇ ਪੇਕਿਆਂ ਤੇ ਆ ਗਈ ਹਾਂ।
ਅੱਛਾ, ਕਿੱਥੇ ਰਹਿ ਰਹੇ ਸੀ ਤੁਸੀਂ ਪਰਿਵਾਰ ਤੇ
ਹਾਂਜੀ, ਆਪਦੇ ਪੇਕੇ ਪਰਿਵਾਰ ਰਹਿ ਰਹੀ ਸੀ। ਫਿਰ ਇੱਕ ਦਿਨ ਆ ਕੇ ਮੈਨੂੰ ਚੰਡੀਗੜ੍ਹ ਲੈ ਗਏ ਨੇ। ਮੈਨੂੰ ਚੰਡੀਗੜ੍ਹ ਵੀ ਜਾ ਕੇ ਬੜਾ ਕੁੱਟਿਆ ਹੈ, ਬੜੀ ਵਾਰੀ ਇਹਨੇ ਮੈਨੂੰ ਕੁੱਟਿਆ, ਮੈਂ ਉੱਥੋਂ ਆ ਗਈ ਹਾਂ। ਹੁਣ ਮੈਨੂੰ ਕਹਿੰਦਾ ਸੀ ਤੂੰ ਉੱਥੇ ਫੇਰ ਆ, ਮੈਂ ਕਿਹਾ ਵੀ ਮੈਂ ਨਹੀਂ ਆਉਣਾ। ਤੇ ਇਹਦੇ ਕੋਲੇ ਪਿਸਤੌਲ ਸੀ, ਇਹ ਨਾਲ ਬੰਦੇ ਲੈ ਕੇ ਆਇਆ, ਸਾਡੇ ਘਰੇ ਕੋਈ ਨਹੀਂ ਸੀ। ਇਹਨੇ ਮੇਰੇ ਸਿਰ 'ਚ ਪਿਸਤੌਲ ਮਾਰਿਆ ਹੈ ਤੇ ਜਿਹੜੇ ਇਹਦੇ ਨਾਲ ਮੁੰਡੇ ਸੀ, ਉਹਨਾਂ ਮੇਰੇ ਰਾੜਾਂ ਮਾਰੀਆਂ ਹੈ।
ਬਹੁਤ ਜ਼ਿਆਦਾ ਕੁੱਟਮਾਰ?
ਮੈਂ ਬਹੁਤ ਜ਼ਿਆਦਾ ਕੁੱਟਮਾਰ ਕੀਤੀ, ਮੇਰੀਆਂ ਦੋਵੇਂ ਲੱਤਾਂ ਤੋੜ ਦਿੱਤੀਆਂ ਹੈ।
ਕਿਹੜੇ ਪਿੰਡ ਆਏ ਨੇ ਉਹ ਬੰਦੇ?
ਇਹ ਬੁੱਕਣ ਵਾਲੇ ਪਿੰਡ ਆਏ, ਮੇਰੇ ਪੇਕੇ ਬੁੱਕਣ ਵਾਲੇ। ਹਾਂਜੀ, ਮੇਰੇ ਪੇਕੇ ਬੁੱਕਣ ਵਾਲੇ ਆ।
ਗੋਲੀਆਂ ਵੀ ਚਲਾਈਆਂ ਉਹਨਾਂ ਨੇ?
ਗੋਲੀਆਂ ਵੀ ਚਲਾਈਆਂ। ਮੁੰਡੇ ਦਾ ਨਾਂ ਗੁਰਦਾਸ ਹੈ, ਜਿਹਨੇ ਮੇਰੇ ਤੇ ਅਟੈਕ ਕੀਤਾ ਹੈ, ਤੇ ਮੇਰੇ ਘਰ ਵਾਲੇ ਦਾ ਨਾਂ ਬਲਕਾਰ ਹੈ।
ਅੱਛਾ, ਉਹ ਕੌਣ ਦੋਸਤ ਉਹਦਾ ਸੀ ਕੌਣ?
ਉਹਦਾ ਦੋਸਤ ਸੀਗਾ, ਚਾਰ ਅਣਪਛਾਤੇ ਸੀ, ਪਿਸਤੌਲ ਇਹ ਸਾਹਿਲ ਤੋਂ ਲੈ ਕੇ ਆਏ ਨੇ।
ਇਹ ਕੀ ਤੁਹਾਨੂੰ ਚੁੱਕਣ ਆਏ ਨੇ, ਕੀ ਕਰਨਾ?
ਇਹ ਕਹਿੰਦੇ ਸੀ ਜ਼ਬਰਦਸਤੀ ਵੀਰੇ, ਮੈਨੂੰ ਕਹਿੰਦੇ ਸੀ ਉੱਥੇ ਚੱਲ, ਉੱਥੇ ਜਾ ਕੇ ਮੇਰੇ ਨਾਲ ਕੁੱਟ ਮਾਰ ਕਰਦਾ ਹੈ ਵੀਰੇ। ਇਹ ਮੇਰੇ ਮੁੰਡੇ ਦਾ ਵੀ ਇਹਨੇ ਇੱਕ ਦਿਨ ਗਲ ਘੁੱਟ ਦਿੱਤਾ ਸੀ। ਮੈਨੂੰ ਚੰਡੀਗੜ੍ਹ ਲਿਜਾ ਕੇ ਵੀ ਇਹਨੇ ਬੜਾ ਕੁੱਟਿਆ ਹੈ। ਮੈਂ ਉੱਥੋਂ ਮੇਰਾ ਇੱਕ ਮੁੰਡਾ ਹੈ ਵੀਰੇ, 4 ਸਾਲ ਦਾ।
ਕਿੰਨੇ ਬੱਚੇ ਨੇ?
ਗੱਲਬਾਤ ਕੋਈ ਵੀ ਘਰੇ ਹੁਣ ਭੈਣ ਭਰਾ ਆ ਜਾਂਦਾ ਸੀ ਨਾ, ਉਹਦੇ ਨਾਲ ਇਹਨੂੰ ਰਲਾ ਦਿੰਦਾ ਸੀਗਾ। ਇਹਨਾਂ ਦਾ ਇਸ ਤੋਂ ਝਗੜਾ ਵੱਧ ਜਾਂਦਾ ਹੁੰਦਾ। ਅੱਗੇ ਵੀ ਅਸੀਂ ਦੋ ਤਿੰਨ ਵਾਰੀ ਉਹਨਾਂ ਦੇ ਪਿੰਡ ਗਏ, ਸਾਡੇ ਬੰਦੇ ਇਹਨਾਂ ਗਲ ਪਵਾਏ ਸੀਗੇ, ਨਾਲੇ ਇਹਨਾਂ ਦੇ ਚਪੇੜਾਂ ਮਾਰੀਆਂ ਨੇ।
ਹਾਂਜੀ, ਉਹ ਸੋਧ ਸਿੰਘ ਵਾਲੇ ਵਿਆਹੀ ਹੋਈ ਸੀ। ਸਾਡੇ ਵਿਆਹ ਨੂੰ 5.5 ਸਾਲ ਹੋ ਗਏ ਆ ਤੇ ਬੇਨਜਾਇਜ਼ ਇਹਦੇ ਘਰ ਵਾਲਾ ਗੱਲ-ਗੱਲ ਤੇ ਸ਼ੱਕ ਸ਼ੁਬਰਾ ਕਰਦਾ ਸੀ। ਜਦੋਂ ਵੀ ਮੈਰਿਜ ਵਗੈਰਾ ਕਿਤੇ ਫੰਕਸ਼ਨ ਤੇ ਜਾਂਦੇ ਸੀ, ਉੱਥੇ ਵੀ ਇਹਦੇ ਨਾਲ ਕੁੱਟਮਾਰੀ ਕਰਦਾ ਸੀ ਜ਼ਿਆਦੀ। ਤੇ ਹੁਣ ਵੀ ਚੰਡੀਗੜ੍ਹ ਹੀ ਰਹਿੰਦੇ ਸੀ। ਲਗਭਗ ਮਹੀਨਾ ਪਹਿਲਾਂ ਹੀ ਸਾਡੇ ਕੋਲ ਆਈ, ਉੱਥੋਂ ਵੀ ਕੁੱਟ ਕੇ, 4 ਸਾਲ ਦੇ ਇਹਨਾਂ ਦਾ ਬੱਚਾ ਆ, ਉਹਦੇ ਨਾਲ ਵੀ ਕੁੱਟ ਕਰਦਾ ਆ। ਸਕੂਲ ਸਕਾਲ ਨਹੀਂ ਪਾਇਆ, 4, 4.5 ਸਾਲ ਦਾ ਬੱਚਾ ਹੋ ਗਿਆ, ਇਹਨੂੰ ਵੀ ਕੁੱਟ ਕੇ ਘੱਲਿਆ। ਹੁਣ ਵੀ ਵਾਰ-ਵਾਰ ਫੋਨ ਕਰਦਾ ਸੀ, ਕਦੀ ਮੇਰੇ ਫੋਨ ਤੇ, ਕਦੀ ਪਾਪਾ ਦੇ ਫੋਨ ਤੇ, ਵੀ ਇਹਨੂੰ ਭੇਜੋ। ਅਸੀਂ ਕਿਹਾ ਵੀ ਕੋਈ ਗੱਲ ਨਹੀਂ, ਹੱਲੇ ਨਹੀਂ ਅਸੀਂ ਭੇਜਣਾਗਾ। ਫਿਰ ਇਹਨੇ ਇਹ ਵੀ ਕਿਹਾ ਹੈ ਕਿ ਕੋਈ ਗੱਲ ਨਹੀਂ, ਜਿਸ ਦਿਨ ਮੈਂ ਆਇਆ ਤੇ ਮੈਂ ਹੱਥ ਡੂੰਘਾ ਹੀ ਪਾਊਂਗਾ ਤੁਹਾਨੂੰ ਸਾਰਿਆਂ ਨੂੰ।
ਕੋਈ ਗੱਲਬਾਤ ਨਹੀਂ, ਚੰਡੀਗੜ੍ਹ ਲੈ ਕੇ ਗਿਆ ਸੀ, ਉੱਥੇ ਲੜਦੇ ਲੁੜਦੇ ਸੀ। ਇਹਦਾ ਭਰਾ ਗਿਆ ਤੇ ਲੈ ਆਇਆ। ਉੱਥੇ ਵੀ ਇਹਨੇ ਬਾਹਰ ਖੇਤਾਂ 'ਚ ਜਾ ਕੇ ਕੁੜੀ ਨੂੰ ਕੁੱਟਿਆ ਕੱਟਿਆ, ਜ਼ਿਮੀਂਦਾਰਾਂ ਨੇ ਛਡਾਇਆ।
ਉਹਨਾਂ ਦੀ ਹਿਸਟਰੀ ਦੇ ਮੁਤਾਬਿਕ ਗੋਲੀ ਚੱਲ ਕੇ ਇੰਜਰੀ ਹੋਈ ਹੈ। ਬਾਕੀ ਜਾਂਚ ਚੱਲ ਰਹੀ ਹੈ ਔਰ ਐਮਐਲਆਰ ਕੱਢ ਦਿੱਤੀ ਹੈ ਤੇ ਅੱਗੇ ਬਾਕੀ ਜਾਂਚ ਲਈ ਫਰੀਦਕੋਟ ਭੇਜਿਆ ਜਾ ਰਿਹਾ ਉਹਨਾਂ ਨੂੰ।
ਪੇਸ਼ੈਂਟ ਦਾ ਕੁਝ ਝਗੜਾ ਹੋਇਆ ਸੀਗਾ?
ਹਾਂਜੀ, ਝਗੜੇ ਕਰਕੇ ਉਹਨਾਂ ਦੇ ਘਰ ਵਾਲ ਨਾਲ ਝਗੜਾ ਹੋਇਆ ਸੀ ਉਹਨਾਂ ਦੇ ਤੇ ਲੜਾਈ ਹੋਈ ਹੈ ਉਹਨਾਂ ਦੀ।
ਹਾਂਜੀ। ਕੁੱਟ ਪਰ ਜ਼ਿਆਦਾ ਕੀਤੀ?
ਹਾਂਜੀ।
ਠੀਕ, ਤੇ ਗੋਲੀ ਗਨ ਸ਼ੋਟ ਹੈ?
ਹਿਸਟਰੀ, ਹਾਂਜੀ, ਪਰਿਵਾਰ ਦੀ ਹਿਸਟਰੀ ਨਾਲ ਗਨ ਸ਼ਾਟ ਹੈ, ਬਾਕੀ ਅਜੇ ਜਾਂਚ ਚੱਲ ਰਹੀ ਹੈ।
ਠੀਕ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ।